ਪਠਾਣੀ ਵਰਗਾ ਐਮਲ ਤੇਰਾ ਟੱਚ ਕਤਲ।
ਕਿੱਥੇ ਆ ਪਾਪਾ? ਪਾਪਾ ਕਿੱਥੇ ਪੁੱਤ? ਗਾਣਾ ਮੇਰੇ ਵਾਲਾ ਲਾ ਕੇ ਬੈਠੀ ਆ। ਗਾਣਾ ਮੇਰਾ ਬਾਬਾ ਟਾਈਮ ਪਹਿਲੋਂ ਆਇਆ ਸੀ ਜਿਹੜਾ ਉਦੋਂ, ਬੇਬੇ ਦੇ ਸੁਪਨੇ ਇਦਾਂ ਕਰਕੇ ਇਹ ਗਾਣੇ ਦਾ ਨਾਂ। ਚਲ ਆ ਵਾ ਆਰੇ ਲੱਗੀ ਆ ਲਿਪਸਟਿਕ ਦੇ ਨਾਲ ਉਹ ਤੇ ਮਹਾਂ ਹੀ ਨਿਕਲ ਜੀ ਚੁੱਪ ਕਰਕੇ, ਤੋੜਤੀ ਸਾਰੀ ਉਹਨੇ ਲਿਪਸਟਿਕ। ਇਹ ਕੀ ਆ? ਹੈ, ਇਹ ਕੀ ਆ? ਨਹੀਂ ਦੱਸਣਾ ਫਿਰ ਮੈਂ ਖਾਣ ਲੱਗਾ। ਕੀ ਆ ਇਹ? ਪੀਜ਼ਾ। ਪਾਪਾ ਖਾ ਲੈਣ ਥੋੜਾ ਜਿਹਾ, ਪਾਪਾ ਖਾ ਲੈਣ ਥੋੜਾ ਜਿਹਾ, ਪਾਪਾ ਖਾ ਲੈਣ। ਖਾਣਾ ਸਾਰਾ? ਮਾੜਾ ਜਿਹਾ ਲਿਆ ਲੈ ਲੈ ਹੜ ਨਹੀਂ ਖਾਂਦਾ।
ਖਾ ਲਿਆ ਈ, ਖਾ ਲਿਆ ਸਾਰਾ।
ਨਹੀਂ ਖਾਦਾ ਕੋ ਨਹੀਂ ਖਾਦਾ ਝੂਤੀ। ਖਾਓ ਖਾਓ ਖਾਓ।
ਭਰਾ ਲੈਣ ਦੀ ਵਾਲਾ ਐਵੇਂ ਹੋਰ ਨਾ ਕੁਝ ਖਾ ਲਓ।
ਚੱਲ ਅੰਦਰ ਲੈਣ ਦੇ।
ਲੈ ਦੇ ਵਾਲੇ ਹੋਰ ਨਾ ਮੂੰਹ ਚ ਪਾ ਲਿਓ।
ਆ ਸਹੀ ਗੱਲ।
ਆ ਕਿੰਨਾ ਪਾਸਤਾ ਪੀਸ ਤੈਨੂੰ
ਮੈਂ ਕਹਿੰਦਾ ਭਾਜੀ ਭਾਜੀ ਫਰੂਜਾ ਪਾਉਂਦੇ ਰਹਿ ਗਏ, ਮੈਂ ਤੁਹਾਨੂੰ ਕਿੰਨੇ ਕਿੰਨੇ ਖਾ ਲੈਣਾ ਮੈਂ ਕੀ ਸਾਰਾ। ਹਰ ਗੁਣ ਸਾਡੀ ਹਿੱਲੀ ਜਾਂਦੀ ਹੈ, ਨੇਲ ਪੇਂਟ ਲਾਉਣ ਡੇ ਆ। ਕੰਟੈਕਟ ਨੰਬਰ ਜ਼ਰੂਰ ਨੋਟ ਕਰਿਆ ਕਰੋ।
ਕਿੰਨੇ ਹੋ ਗਿਆ?
ਆਹ ਆਪਣੇ ਹਿਸਾਬ ਨਾਲ ਲਾਓ ਤੁਸੀਂ।
ਰਾਹੁਲ ਸਰ, ਹੇਅਰ ਕੱਟ ਦਾ ਕਿੰਨਾ ਇਹਨਾਂ ਦਾ? ਫਿਲਿਪ ਸਰ ਚਲੇ ਗਏ ਆ।
ਕਿੰਨੀ ਖੁਸ਼ ਹੋ ਕੇ ਲਾਉਣ ਡਈ ਵੇਖੋ। ਮਸਤ ਹੋਈ ਹੈ। ਕੋਈ ਗੱਲ ਨੀ, ਕੋਈ ਨੀ, ਠੀਕ ਠੀਕ ਰਹਿ ਜਾ ਰਹਿ ਜਾ। ਹਰਗੁਣ ਸੌਂ ਗਈ ਹੈ ਤੇ ਸਵੇਰ ਦੀ ਸੁੱਤੀ ਨਹੀਂ, ਹੁਣ ਸੁੱਤੀ ਹੈ। ਕੱਢ ਦੇ ਬਿਸਤਰਾ ਯਾਰ। ਇੱਥੇ ਵੀ ਸ਼ਾਇਦ ਨਹੀਂ, ਇੱਥੇ ਹੀ ਆ। ਕਹਿੰਦੇ ਮੈਨੂੰ ਖੜਿਆ ਨਹੀਂ, ਮਾਸੀ ਹੁਣੀ ਆਏ ਸੀ।
ਏਦਾਂ ਕਰਕੇ ਮਾਸੀ ਨੇ ਪੈਰ ਮਾਰ ਕੇ ਮਾਰਿਆ ਇਹਨੇ, ਜੱਸੀ ਨੇ ਪੈਰ ਮਾਰਿਆ, ਮਾਰ ਕੇ ਬਾਹਰ ਸੁੱਟ।
ਮਾਰਤਾ ਹੀ। ਜੱਸੀ ਆਇਆ ਨਾਲ, ਮਾਸੀ ਜੀ ਆਏ ਆ, ਉਹ ਉਧਰ ਆ।
ਵੇਖਿਆ ਸੀ?
ਵੇਖਿਆ ਮਾਸੀ ਨੇ ਕਲਪਾਉਣਾ ਵਾ, ਭਾਬੀ ਵਾਲਾ ਰਿਸ਼ਤਾ ਨਾ ਵੇਖਿਆ, ਕਲਪਦੀ ਵੇਖਿਆ। ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ ਕਹਿੰਦੇ ਮਾਸੀ ਤੇ ਕਹਿ ਤਾ ਵੀ ਮਾਸੀ ਆ, ਮਾਸੀ ਆ, ਤੇ ਆਂਦੇ ਕਹਿੰਦੇ ਮਾਸੜ ਜੀ ਵਿਖਾ ਦਿੰਦੇ, ਆਂਦੇ ਕਹਿ ਦਿੰਦੇ ਵੀ ਆਹ ਮਾਸੜ ਜੀ ਆ। ਮੈਂ ਕਿਹਾ ਭਰਾ ਵੀ ਆ ਤੇ ਮਾਸੜ ਵੀ ਆ। ਮੈਂ ਕਿਹਾ ਰਿਸ਼ਤਾ ਡਬਲ ਆ, ਪਿਛਲੇ ਵਲੋਗ 'ਚ ਦੱਸਿਆ, ਫਿਰ ਮੈਂ ਕਲੀਅਰ ਕੀਤਾ, ਮੈਂ ਕਿਹਾ ਮੇਰਾ ਰਿਸ਼ਤਾ ਹੈਗਾ ਡਬਲ।
ਉਹਨਾਂ ਨੂੰ ਭਾਜੀ ਕਹਿ ਦੇਈਦਾ, ਇਹਨਾਂ ਨੂੰ
ਹਾਂ, ਤੇ ਆਹ ਭੱਬੂ ਏ।
ਫੜ ਫੜ ਇਹਨੂੰ।
ਚਲੋ, ਇੱਕ ਨੂੰ ਮਾਸੀ ਕਹਿ ਤਾ, ਇੱਕ ਨੂੰ ਭਾਜੀ ਕਹਿ ਤਾ।
ਹਾਂ।
ਹਨਾ, ਜੱਸੀ ਨੂੰ ਚਾਚੂ ਕਹਿ ਤਾ।
ਮਾਂ ਕੀ ਕਹਿੰਦੇ? ਮਾਂ ਸੀ ਮਾਸੀ।
ਮਾਸੀ।
ਹਾਂ।
ਜਾਂ ਭਾਬੀ ਮਾਸੀ ਵਾਸਤੇ ਕੁਝ ਲਿਆ ਖਾਣ ਨੂੰ।
ਹਾਂ, ਲੈਣਾ ਹੈ।
ਇੰਨਾ ਖਿੱਚਦੇ ਨਾ ਭਾਈ, ਨਹੀਂ ਨਿਆਣੇ ਖਿੱਚਦੇ ਮਾਸਾ ਵੀ।
ਨਾ, ਡੈਡੀ ਨਹੀਂ ਮੰਨਦਾ। ਡੈਡੀ ਨੇ ਮੈਂ ਸਾਰੀ ਜਿਹੜੀ ਗੁੜੀਆ ਦੇ ਦੋ ਨਾ, ਡੈਡੀ ਨਹੀਂ ਖੇਡਦੇ। ਡੈਡੀ ਦਾ ਥੋੜਾ ਨੇਚਰ ਜਿਹੜਾ ਨੀ ਨਿਆਣਿਆਂ ਵਾਸਤੇ ਨਰਮੀ ਆ ਸ਼ੁਰੂ ਤੋਂ ਹੀ ਆ।
ਆਹੋ।
ਡੈਡੀ ਦਾ ਸ਼ੁਰੂ ਤੋਂ ਹੀ ਆ। ਜ਼ਰੂਰੀ ਨਹੀਂ ਸਾਡੀ ਹਰਗੁਣ ਨਾਲ ਕੋਈ ਵੀ ਨਿਆਣਾ ਆ ਜੇ। ਚੱਲ ਯਾਰ, ਆਹ ਦੇ ਦੇ ਇਹਨਾਂ ਨੂੰ।
ਉਹ ਇਹਨੂੰ ਪੁੱਛ। ਹਾਂ, ਮੈਂ ਉੱਥੇ ਗਿਆ ਤੇ ਇਹ ਕਿੱਡੀ ਕੁ ਹੀ, ਮੇਰੇ ਖਿਆਲ ਵੀ 6 ਸਾਲਾਂ ਦੀ, 5-6 ਸਾਲਾਂ ਦੀ ਹੁੰਦੀ। ਇਹ ਕਹਿੰਦੀ ਮੈਂ ਤੇ ਜੀਜੇ ਨਾਲ ਹੀ ਜਾਣਾ, ਜੀਜੇ ਨਾਲ ਹੀ ਜਾਣਾ। ਇਹ ਮੇਰੇ ਨਾਲ ਆ ਗਈ। ਮੈਂ ਪੱਠੇ ਲਿਆਉਣੇ ਸੀ।
ਹਾਂ।
ਮੈਂ ਉੱਥੋਂ ਫਿਰ ਪੰਡ ਪੱਠਿਆਂ ਦੀ ਵੱਢ ਕੇ ਤੇ
ਸੁੱਤਾ ਕਿ ਸਗੋਂ ਲਿਆ।
ਹਾਂ।
ਫਿਰ ਮੈਂ ਇਹਨੇ ਫਰਾਕ ਪਾਈ ਤੇ ਮੈਂ ਕਿਹਾ ਵੀ ਤੂੰ ਹੁਣ ਪੱਠਿਆਂ ਦੀ ਪੰਡ, ਇਹ ਸਾਈਕਲ ਤੇ ਮਗਰ ਬੰਨ ਕੇ ਤੇ ਉੱਤੇ ਇਹ ਪੰਡ ਦੇ ਉੱਤੇ ਇਹਨੂੰ ਪਿੱਛੇ ਬਹਾ ਕੇ ਤੇ ਫੇਰ ਮੈਂ ਇਹਨੂੰ ਘਰ ਲਿਆਂਦਾ।
ਲਾਈਟ ਆਨ ਕਰੀ। ਮਾਸੀ ਜੀ ਨੂੰ, ਮਾਸੀ ਜੀ ਨੂੰ।
ਆਹ
ਪੱਠਿਆਂ ਵਾਲੀ ਪੰਡ ਦੇ ਉੱਤੇ ਬਿਠਾ ਕੇ ਤੇ ਡੈਡੀ ਨੇ ਹੈ ਆ ਇਹਨੂੰ ਕਿੱਥੋਂ ਲਿਆਂਦਾ? ਕਹਿੰਦਾ ਮੈਂ ਵਡਾਲੇ ਗਿਆ, ਇਹ ਨਾਲ ਹੀ ਤੁਰ ਪਈ ਆ। ਮੈਂ ਕਦੇ ਨਹੀਂ ਬੀਜੀਆਂ ਕੋਲ ਹੁੰਦੀਆਂ, ਬੜਾ ਵਧੀਆ ਲੱਗਦਾ ਹੁੰਦਾ ਸੀ ਛੋਟੇ ਹੁੰਦਿਆਂ।
ਅੱਛਾ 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 ਅੱਛਾ। ਮਾਸੀ ਜੀ, ਮਾਸੀ ਜੀ।
ਨਹੀਂ ਭਾਜੀ ਤੇਰਾ ਮਤਲਬ ਕਿ ਨਾ ਮੈਨੂੰ ਚੁੱਕ ਕੇ ਦੁਕਾਨ ਤੇ ਖਾਂਦਾ ਕੁਰਕੁਰੇ, ਲੋਲੀਪੋਪ, ਏਦਾਂ ਚੀਜ਼ਾਂ ਲੈ ਕੇ ਮਤਲਬ ਕਿ ਮੈਨੂੰ।
ਹਾਂ। ਅੱਛਾ, ਤੇ ਉਹ ਮੈਂ ਤੁਹਾਨੂੰ ਦੱਸਦਾ ਨਾ ਵੀ ਉਹ ਜਦੋਂ ਆਹ ਲੈਂਟਰ ਨੀਵਾਂ ਹੁੰਦਾ ਸੀ, ਚੇਤਾ ਵਾ? ਇੱਥੇ ਜੱਸੀ ਨੂੰ ਲੈਣ ਵਾਸਤੇ ਆ ਜਾਣਾ ਤੇ ਆਪਣਾ ਡੇਰਾ ਇੱਥੇ ਹੋਣਾ ਧੁੱਪੇ, ਆਹ ਕੋਠੇ ਤੇ ਡੇਰਾ ਹੋਣਾ ਇੱਥੇ, ਆਹ ਨੀਵੀਂ ਹੁੰਦੀ ਸੀ ਛੱਤ,
ਨਮਕੀਨ ਚੌਲ ਬਣਾ ਕੇ ਖਾਂਦੇ ਹੁੰਦੇ ਆ।
ਇੱਥੇ ਬਹਿ ਜਾਣਾ ਇਹਨਾਂ ਨੇ ਲੱਤਾਂ ਲਮਕਾ ਕੇ।
ਰਾਹ 'ਚ ਮੈਂ ਮਾਸੀ ਕੋਲ ਚੌਲ ਖਾਣੇ।
ਆ ਜੱਸੀ ਉਹ ਨਹੀਂ, ਉਹ ਤੇ ਗੱਲ ਠੀਕ ਹੈ।
ਜੱਸੀ ਲੋਲੀਪੌਪ ਖਾਣਾ ਹੈ?
ਡੈਡੀ ਉਦੋਂ ਬਾਹਰ ਹੀ ਜਦੋਂ ਜੱਸੀ ਦੀ ਮਤਲਬ ਪੱਖੇ ਵਿੱਚ ਉਂਗਲ ਆ ਚੱਲੀ ਸੀ।
ਖਾ ਲੈਂਦੇ ਪੁੱਤ।
ਨਹੀਂ, ਡੈਡੀ ਬਾਹਰ ਹੀ ਬੜੇ ਜੱਸੀ ਦੀ ਉਂਗਲ ਆ ਚੱਲੀ ਪੱਖੇ ਦੇ ਜਦੋਂ ਪੈਨਸਲ ਆ ਗਈ ਵਿੱਚ।
ਨਹੀਂ, ਇੱਥੇ ਹੀ ਭਾਜੀ ਉਦੋਂ।
ਪਰ ਡੈਡੀ ਲਾਗੇ ਨਹੀਂ ਉਦੋਂ ਹੈਗੇ ਜੀ ਜਦੋਂ ਇਹ ਕੰਮ ਹੋਇਆ ਵਾ।
ਲਾਗੇ ਨਹੀਂ ਕੰਮ ਤੇ ਗਏ ਹੋਣਗੇ।
ਇਹ ਤੈਨੂੰ ਹੋਸ਼ ਹੈ ਭਲਾ ਵੀ ਕਿੱਥੇ ਹੋਇਆ? ਚੱਲ ਦੱਸ, ਸਾਡੇ ਘਰ ਚ ਕਿੱਥੇ ਗਏ?
ਨਹੀਂ, ਕਮਰੇ 'ਚ ਬਾਹਰ।
ਕਮਰੇ 'ਚ ਨਹੀਂ, ਕਮਰੇ ਦੇ ਬਾਹਰ ਬਾਹਰ ਜਿੱਥੇ ਦਰਵਾਜ਼ਾ ਨਹੀਂ ਆ, ਉੱਥੇ ਦਰਵਾਜ਼ੇ ਦੇ ਬਾਹਰ ਬਾਹਰ ਜੇ ਪੱਖਾ ਲਾਇਆ ਸਾਈਡ ਜੀ ਨੂੰ ਕਰਕੇ, ਤੇ ਐਵੇਂ ਪੈਨਸਲ ਜੀ ਘੁਮਾਉਂਦਾ ਫਿਰਦਾ ਤੇ ਪੈਨਸਲ ਸਿੱਧੀ ਵਿੱਚ, ਇਹ ਕੜਕ ਦੀ ਆਵਾਜ਼ ਆਈ।
ਉਹਦੀ ਉਂਗਲ ਤੇ ਆ ਹੋਏ ਨਾ।
ਹਾਂ, ਸੱਟ ਲੱਗ ਗਈ ਸੀ ਕਿ ਐਂ ਕਰਕੇ ਐਦਾਂ ਦਾ ਹੈ। ਰਿਸ਼ਪਾਲ ਕੋ ਅੱਜ ਵੀ ਹੈਗਾ ਵਾ। ਮੈਂ ਕਹਿਣ ਡਿਆ, ਆਹੋ, ਮੈਂ ਕਿਹਾ, ਗੁਰੂਆ ਅਸੀਂ ਵੇਖ ਲਾ ਸੁੱਖ ਨਾਲ ਕਿਹੜੇ ਕਿਹੜੇ ਜਵਾਨ ਹੈਗੇ, ਪਰ ਰਛਪਾਲ ਜਿਹੜਾ ਉੱਥੇ ਰਿਹਾ ਲੈ ਵੀ ਉਹਨੂੰ ਨਹੀਂ, ਉਹਨੂੰ ਕੋਈ ਵੀ ਨਹੀਂ ਗਾ, ਉਹ ਉਦਾਂ ਦਾ ਉਦਾਂ ਹੀ ਆ।
ਉਹ ਤੇ ਦਾ ਉਦਾਂ ਹੀ ਨਹੀਂ, ਉਹਨੂੰ ਕੁਛ ਨਹੀਂ ਹੋਇਆ। ਉਹਨੇ ਅਟੈਕ ਹੋ ਗਿਆ ਸੀ ਭਰਾਵਾ।
ਨਹੀਂ, ਠੀਕ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ।
ਅਸੀਂ ਉਹ ਤੋਂ ਕਿੱਤੇ ਨਿੱਕੇ ਆ, ਨਿੱਕੇ ਆ ਰਸਪਾਲ ਤੋਂ, ਪਰ ਉਹ ਉਦਾਂ ਦਾ ਜਦੋਂ ਕਰੋਨਾ ਟਾਈਮ ਤੇ ਉਹਦੇ ਆਪਣੇ ਮੂੰਹ ਤੇ ਮਾਸਕ ਬੜਾ ਪਾ ਕੇ ਰੱਖਦਾ ਹੁੰਦਾ ਸੀ ਨਾ।
ਪਰ ਉਹ ਵੀ ਉਹਦੀ ਸਿਹਤ ਉਦਾਂ ਦੀ ਰਹੀ ਆ। ਹੂੰ। ਹੂੰ।
ਜੇ ਉਹਨੇ ਵਲੌਗ ਸਾਡਾ ਵੇਖਿਆ ਉਹਨੇ ਕਹਿਣਾ ਵੀ ਇਹ ਮੇਰੀਆਂ ਗੱਲਾਂ ਕਿੱਦਾਂ ਕਰਨ ਦੇ ਹੀ ਆਵੇ ਅਜੇ ਤੱਕ। ਇਹਨੂੰ ਪੇਚਾਂ ਉੱਪਰ ਆ ਜਾ ਕੇ ਕਿਉਂ ਉਹਦੇ ਹੱਥੀ ਫੜਾਉਂਦੇ ਪਤਾ ਨਹੀਂ।
ਨਾ, ਉਹ ਤੇ ਨਿਆਣੀ ਅਗਲੀ ਕਹਿੰਦੀ ਆ ਉਹ ਲਾ ਕੇ ਦੇ ਰੈੱਡ ਕਲਰ ਵਾਲੀ, ਕਹਿੰਦੀ ਬਲੂ ਲਾ ਦੇ, ਕਦੀ ਕੋਈ ਤੇ ਕਦੀ ਕੋਈ ਮੰਗਦੀ ਅਗਲੀ।
ਭਾਈ ਤੇਰਾ ਕਹਿਣ ਡਿਆ ਤੇ ਨਿਊਟਰੀ ਕਿੱਥੇ ਰੱਖ ਕੇ ਗਈ ਆ? ਮੈਂ ਸੁੱਟਤੀ ਆ। ਹਾਂ।
ਐਦਾਂ ਕਹਿੰਦੀ ਗੁੱਸਾ ਹੋ ਗਿਆ ਐਦਾਂ।
ਫੇਰ ਮੂੰਹ ਬਣਾ ਲਓ ਫਿਰ। ਕਿੱਦਾਂ? ਨਹੀਂ, ਏਦਾਂ ਏਦਾਂ।
ਨਹੀਂ, ਗੁੱਸਾ ਕਰ ਦੋ ਪਾਪਾ ਨੂੰ, ਐਂ ਕਰ ਦੋ।
ਉਹ ਜੱਸੀ ਨੇ ਜਵਾਨ
ਮੰਮੀ ਕਹਿੰਦੇ ਇਹ ਕੋਈ ਸਾਈਕਲ ਦੀ ਦੱਸ ਬਹੁਤ ਸਾਈਕਲ ਹੈਗਾ ਤੇ ਮਾਸੀ ਜੀ ਕਹਿੰਦੇ ਆ ਜੱਸੀ ਦਾ ਹੈਗਾ ਪਰ ਉਹ ਵੇਚਤਾ ਉਹ। ਤੇ ਮੰਮੀ ਕਹਿੰਦੇ ਕਿੰਨੇ ਦਾ ਵੇਚਿਆ? 500 ਦਾ। ਮਾਸੀ ਕਹਿੰਦੀ ਨਹੀਂ ਨਹੀਂ, ਮੈਨੂੰ ਲੱਗਾ ਵੱਧ ਲੱਗੇ। ਤੇ ਮਾਸੀ ਕਹਿੰਦੇ ਨਹੀਂ ਨਹੀਂ, 400 ਦਾ ਵੇਚਿਆ। 2500 ਦਾ ਲੈ ਕੇ 400 ਦਾ ਵੇਚਿਆ। ਮੈਂ ਨਾ ਗੁਰੂਆ ਬੜੇ ਕੰਨ 'ਚ ਕੱਸ ਲਈ। ਮੈਂ ਕਿਹਾ ਚਲੋ ਵਾਹਵਾ ਲੱਗਦਾ ਮਾਸੀ ਵੱਧ ਲੱਗੀ ਦੱਸਣ ਇਹ ਵੇਚ ਗਿਆ ਵਾ ਮਹਿੰਗਾ।
ਬਾਅਦ ਜੱਸੀ ਉਹਦੇ ਪਤਾ ਕੀ ਕੀਤਾ? ਗਾਰਡ ਪਵਾ ਲਿਆ, ਪਤਾ ਨਹੀਂ ਫੋਨ ਦਾ ਕੀ ਕੀਤਾ ਇਹਨੇ। ਮੈਂ ਤਾਂ ਮਾਤਾ ਫੜਾ ਦੇ ਮੈਨੂੰ 400 ਰੁਪਏ ਦਾ, ਤੂੰ ਵੱਟਿਆ ਜਰਾ ਹੁਣ। ਉਹਦੇ ਬੜੇ ਲੱਖਾਂ ਦੀ ਕਮਾਈ ਕਰ ਲਈ ਆ।
ਆ ਤੁਹਾਡਾ ਭਲਾ ਜੀ। ਮੈਂ ਵੀ ਚੱਲੇ ਹੁਣ ਮਾਸੀ ਜੀ ਹੁਣੀ। ਕਹਿੰਦਾ ਨਹੀਂ ਰਹਿਣਾ।
ਹੈਂ?
ਹਵਾ ਬੜੀ ਚੱਲਣ ਡਈ ਓ, ਧਿਆਨ ਨਾਲ।
ਤੁਸੀਂ ਤੇ ਮਾਸੜ ਹੈ ਦੀਪੂ ਦਾ ਮਾਸੜ ਦਾ ਨਾਂ ਨਹੀਂ ਲੈਂਦਾ ਬਲੌਗ 'ਚ, ਤੇ ਉਹ ਤੇ ਵਿਚਾਰਾ ਮਾਸੜ ਕਹਿੰਦਾ ਹੀ ਨਾ।
ਹੈਂ? ਹੈਂ?
ਮੈਂ ਮੋਟਰਸਾਈਕਲ ਤੇ ਆਇਆ ਨਾ।
ਇਹ ਮੋਟਰਸਾਈਕਲ ਕਹਿੰਦਾ ਨਹੀਂ ਰਹਿਣਾ, ਕਹਿੰਦਾ ਨਹੀਂ ਰਹਿਣਾ। ਚਲੋ ਜੀ, ਹਵਾ ਬਹੁਤ ਤੇਜ਼ ਚੱਲਣ ਦੀ ਹੈ ਬਾਹਰ, ਮੌਸਮ ਹੋ ਗਿਆ ਫਸਟ ਕਲਾਸ ਵਧੀਆ।
ਕਿੰਨੀ ਸੋਹਣੀ ਆਵਾਜ਼।
ਮਾਸੀ ਜੀ ਤੇ ਹੈਰਾਨ ਹੀ ਰਹਿ ਗਏ ਜਿੱਦਾਂ ਪਹਿਲੀ ਵਾਰੀ ਵੇਖੀ ਹੁੰਦੀ ਹਵਾ।
ਨਹੀਂ ਨਹੀਂ ਨਹੀਂ, ਧਿਆਨ ਨਾਲ ਜਾਣਾ ਪੈਣਾ।
ਹਾਂ, ਸਹੀ ਗੱਲ, ਸਹੀ ਗੱਲ।
ਘੱਟਾ ਪੈਣਾ ਅੱਖਾਂ 'ਚ।
ਐ ਵੀ ਚੋਰੀ ਕਾਲੇ ਨੇ ਕੱਖਾਂ ਨਹੀਂ ਮਿਲਦਾ।
ਸੋਚਿਆ ਸੀ ਅੱਜ ਮੁੰਬਈ ਹਾਰ ਜੂਗੀ, ਪਰ ਮੁੰਬਈ ਨੇ ਨਹੀਂ ਹਾਰਨਾ। ਪੰਜਾਬ ਨੇ ਫੇਰ ਤੀਜੇ ਨੰਬਰ ਤੇ ਆ ਜਾਣਾ, ਮੁੰਬਈ ਨੇ ਚੱਲ ਜਾਣਾ ਹੁਣ ਦੂਜੇ ਤੇ।
ਰਾਤ ਵਾਂਗੂ ਰੋਲੀ ਪਾਉਣੀ ਫੇਰ।
ਹਣਾ ਰੋਲੀ ਕੀ ਰੋਲੀ ਪੈ ਗਈ ਬਸ, ਉਹ ਹਾਰ ਗਏ ਕਿ ਤੂੰ ਮੇਰੇ ਸ਼ਾਇਕ ਆ ਗਿਆ ਹੂੰ।
ਨਹੀਂ ਨਹੀਂ, ਉਹ ਹਾਰ ਗਏ। ਇੱਕ ਇੱਕ।
ਅੱਗੋਂ ਨੂੰ ਕੀ ਹੋਇਆ? ਖਾ ਲੈ ਮੇਰੀ ਧੀ ਅੱਗੋਂ ਨੂੰ।
ਮੇਰਾ ਹੈ।
ਗਾਲਾਂ ਗਰਮੀ ਹੱਥ ਨਾਲ ਛੱਡ ਦੇਣਾ ਕਦੇ, ਫੇਰ ਨਾ ਫਿਰ ਦੱਸਿਆ ਨਹੀਂ।
ਅੱਜ ਕੱਲ੍ਹ ਦੇ ਨਿਆਣਿਆਂ ਨੂੰ ਮਾਵਾਂ ਮਨਾਉਂਦੀਆਂ, ਰੁੱਸ ਜਾਂਦੇ ਆ। ਤੇ ਅਸੀਂ ਰੁੱਸਣਾ ਨਾ ਤੇ ਕੋਈ ਚੀਜ਼ ਖਾਣ ਪੀਣ ਵਾਲੀ ਤੋਂ ਜਾਂ ਰੁੱਸ ਜਾਣਾ, ਤੇ ਬੀਬੀ ਨੇ ਚੁੱਕ ਕੇ ਨਾ ਆਲੇ ਜਿਹੇ ਬਣਾਏ ਹੁੰਦੇ, ਉਹਨਾਂ ਵਿੱਚ ਰੱਖ ਦੇਣੀਆਂ ਸਾਡੀਆਂ ਚੀਜ਼ਾਂ, ਮੇਰੇ ਤੇ ਬਿੰਦਰ ਦੀਆਂ। ਤੇ ਅਸੀਂ ਵੇਂਦੇ ਰਹਿਣਾ ਸਾਨੂੰ ਕੋਈ ਮਨਾਊਗਾ ਮਨਾਊ, ਕਿਸੇ ਨੇ ਮਨਾਉਣਾ ਨਹੀਂ। ਚੋਰੀ ਚੋਰੀ ਰਾਤ ਹੀ ਉੱਠ ਕੇ ਖਾ ਲੈਣੀਆਂ। ਸਵੇਰ ਨੂੰ ਪਲੇਟਾਂ ਵੇਖਣੀਆਂ, ਬੀਬੀ ਨੇ ਕਹਿਣਾ ਤੁਸੀਂ ਕਿਹੜੇ ਵੇਲੇ ਉੱਠ ਕੇ ਖਾ ਲਈਆਂ?
ਉਹ ਫਿੱਟੇ ਘੱਟਾ।
ਮੈਂ ਤੂੰ ਤੇ ਸਾਨੂੰ ਮਨਾਉਂਦੀ ਨਹੀਂ ਤੇ ਵੀ ਨਿਆਣੇ ਚੀਜ਼ ਖਾ ਲੈਣ। ਕਹਿੰਦੀ ਮੈਂ ਨਹੀਂ ਮਨਾਉਣਾ ਮਨਾਉਣਾ, ਆਪੇ ਖਾ ਲਓ ਜਿਹਨੇ ਖਾਣੀ। ਵਾਹ ਵਾਹ।
ਹੈਗਾ।
ਬਾਰਿਸ਼ ਵਾਹਵਾ ਤੇਜ਼ ਆਉਣ ਦੀ, ਮੰਮੀ ਉਹਨਾਂ ਦੇ ਕੋਠੇ ਤੋਂ ਆਏ ਵੇਖ ਕੇ। ਹੁਣ ਤਾਂ ਐਵੇਂ ਟੁਕੜ ਟੁਕੜ ਜਿਹਾ ਕਰਨ ਦੇ, ਐਵੇਂ ਕੁਛ ਨਹੀਂ ਆ, ਟਾਈਮ ਹੀ ਲੰਘਾਉਣ ਡੇ।
ਉਹਨਾਂ ਦਾ ਇਰਾਦਾ ਚਲੋ ਜਿੰਨੇ ਓਵਰ ਖੇਡੇ ਜਾਂਦੇ।
ਉਹ ਚਲੋ ਪੁਆਇੰਟਾਂ ਤਾਂ ਬਚ ਜਾਏਗੀ ਕਹਿੰਦੇ ਨੇ ਵੀ।
ਆਹੋ।
ਹਾਂ।
ਗਲੀ 'ਚ ਜਾ ਤੂੰ, ਤੂੰ ਕੱਲੀ ਜਾ ਗਲੀ 'ਚ।
ਮੀਂਹ ਆਉਂਦਿਆ ਈ। ਜਾ ਇੱਧਰ ਜਾ।
ਜਾ, ਭਿੱਜ ਵੀ ਜਾਣਾ ਜੀ।
ਅੱਧੀ ਰਾਤ ਨੂੰ ਨਾ ਮੂੰਗੀ ਲੱਗੇ ਕੁੱਟਣ ਦਾ, ਕੜਾਹ ਲੱਗੇ ਬਣਾਉਣ। ਮੂੰਗੀ ਪੀਸੀ ਲਿਆਉਣੀ ਚਾਹੀਦੀ ਵੈਸੇ, ਬੱਤੀ ਵੀ ਨਹੀਂ ਆਉਣ ਡਈ ਤੇ ਰਾਤ ਦੇ 12 ਵੱਜ ਗਏ ਪੂਰੇ। ਇਹ ਕਰਨੀ।
ਕਿੱਦਾਂ ਹਰਗੁਣ? ਉਹ ਕੌਣ ਆਇਆ ਵਾ? ਨਹੀਂ, ਕੌਣ ਆਇਆ ਵਾ ਘਰ? ਉਧਰ ਕੌਣ ਆਇਆ ਵਾ? ਉਧਰ ਕੌਣ ਆਇਆ ਵਾ?
ਉਧਰ ਚਾਚੂ ਆਇਆ ਹੈ।
ਉਹਨੂੰ ਕਿ ਤੈਨੂੰ ਪਤਾ ਨਹੀਂ ਲੱਗਦਾ, ਕਹਿ ਦੇ ਉਹਨੂੰ ਸਿਮਰਨ।
ਪਤਾ ਲੱਗਦਾ ਚਾਚੂ ਆਇਆ ਹੈ।
ਕੁੱਟੀ ਜਾਂਦੀ। ਆਪਣਾ ਬੈਠੇ।
ਅੱਧੀ ਰਾਤ ਭਾਵੇਂ ਲੋਕਾਂ ਨਿਆਣੇ ਡਰਦੇ ਨੇ, ਇਹਦੇ ਠੱਪ ਠੱਪ ਜਿਹਾ ਕਰੀ ਜਾਣ ਡੇ।
ਉਹ ਅੱਗੇ ਬਿਜਲੀ ਤੋਂ ਡਰੇ ਹੋਣੇ ਸਾਰੇ।
ਹੈਂ?
ਅੱਗੇ
ਬਿਜਲੀ ਤੋਂ ਸਾਰੇ ਜਾਗਣ ਡਏ। ਪਾਣੀ ਦੇ ਘੁੱਟ ਪੀਏ, ਪਾਣੀ ਦੀ ਬੜੀ ਤੇਜ਼ ਲੱਗੀ।
ਬਿਜਲੀ ਬੜੀ ਕੜਕਣ ਦੀ ਹੈ।
ਤੇ ਫਿਲਟਰ ਵੀ ਯਾਰ ਕਰਾਉਣ ਵਾਲਾ ਪਸੀਨਾ ਆਉਂਦਾ।
ਉਹ ਵੀ ਠੰਡਾ ਹੀ ਜੇ ਅੰਦਰੋਂ ਪੀਣਾ ਠੰਡਾ, ਅੰਦਰੋਂ ਪੀਣਾ।
ਡੈਡੀ, ਮਸ਼ੀਨ ਲਿਆਉਣੀ ਚਾਹੀਦੀ ਯਾਰ, ਇੰਨਾ ਦਾਦੀ ਮਾਸੀ ਨੇ ਚੱਕੀ ਵੇਚਤੀ ਆ।
ਚੱਕੀ ਕਿਹਨੂੰ ਦਿੱਤੀ?
ਚੱਕੀ ਆਪੇ ਦਿੱਤੀ ਬੀਬੀ ਨੇ, ਭਾਪੇ ਨੂੰ ਦਿੱਤੀ, ਕਿੰਨੇ ਦਿੱਤੀ?
ਉੱਥੇ ਕਿਸੇ ਨੂੰ ਦੇ ਦਿੱਤੀ।
ਉੱਥੇ ਸੰਧੀ।
ਸੰਧੀ ਨੇ।
ਉਹ ਕਹਿੰਦਾ ਮੈਂ ਨਾ ਬੋਲ, ਮੈਨੂੰ ਗੱਲਾਂ ਕਰਦੀ।
ਹਰਗੁਣ, ਕੀ ਕਿਹਾ ਸੀ?
ਏਦਾਂ ਨੀ ਆਖੀਦਾ ਹੁੰਦਾ।
ਚਪੇੜ ਮਾਰੂੰਗੀ।
ਇਹ ਕੜਾਹ ਖਾਣਾ, ਨੀਂਦ ਆਈ ਹੈ ਪੁੱਤ। ਕੀ ਖਾਣਾ?
ਇਹ ਗਰਮ ਭਾਲਾ ਬੜਾ ਇਹਨੂੰ ਹੱਥ ਦਾ।
ਵਾਧੂ ਹੋਣੀ ਇੰਨੀ।
ਆਟਾ। ਪਰੇ ਕਰ ਲਾ।
ਬੜਾ ਹੀ।
ਆਟਾ ਨਹੀਂ ਚ।
ਕੀ ਆ ਯਾਰ?
ਸੌਂ ਗਈ ਆ, ਚੁੱਪ ਚੁੱਪ ਕਰਕੇ ਤੇ ਲੰਮੇ ਪਾ ਲਾ ਇੱਥੇ ਮੰਜੇ ਤੇ। ਸੌਂ, ਅੱਖਾਂ ਮੀਟ ਲਈਆਂ, ਉਹ ਜਾਗਦੀ ਹੋਵੇ।
ਅੱਗੇ ਮੇਰੇ ਲਾਗੇ ਨਾ ਬੜੀ ਸੋਹਣੀ ਆਣ ਕੇ ਲੰਮੇ ਪੈ ਗਈ ਤੇ ਕਹਿੰਦੀ ਮੈਂ ਲੱਗੀ ਸੌਣ ਨੂੰ, ਪਾਪਾ ਤੁਹਾਡੇ ਨਾਲ ਸੌਣਾ ਮੈਂ। 2 ਕੁ ਮਿੰਟ ਬਾਅਦ ਨਖਰਾ ਜਿਹਾ ਕੀਤਾ, ਮੁੜ ਕੇ ਉੱਠ ਗਈ। ਉਹ ਮੈਂ ਜਾ ਢੀਠੇ।
ਬਿਜਲੀ ਤੋਂ ਬਹੁਤ ਡਰੀ ਪਰ ਉਦੋਂ ਦੇ ਨੁੱਕਰੇ ਲੱਗ ਗਈ।
ਆਹ ਲੈ ਫੇਰ ਬੀਬੀ ਨਾਲ ਲਿਆ ਕਿੱਦਾਂ ਉੱਠੀ ਹੈ।
ਫੇਰ ਉੱਠ ਗਈ।
ਇੱਕ ਮੰਮੀ ਹੁਣਾਂ ਨੇ ਬੜੇ ਸੋਹਣੇ ਇਹਨੂੰ ਡਰਾਉਣ ਵਾਲੇ ਕੰਡੇ ਜਿਹੇ ਲਿਆਂਦੇ ਪਲਾਟ ਦੇ, ਜੂਆਂ ਉਹਨੂੰ ਕਹਿੰਦੇ ਆ,
ਆਹੋ। ਮੈਂ ਹੀ ਉਦਣ ਡਰਾਇਆ ਸੀ ਇਹਨੂੰ।
ਆਹ ਉੱਤੇ ਜੇ ਪਏ ਆਹੋ, ਕੱਲ ਮੇਰੇ ਲੱਗ ਗਈ ਇੱਥੋਂ ਤੇ ਆਂਦੀ ਆ ਦਾਦੀ ਤੇਰੇ ਲੱਗੀ।
ਉਹਨੂੰ ਜੂਆਂ ਹੀ ਕਹਿੰਦੇ ਆ ਨਾ।
ਹਰਗੁਣ, ਬਹੂ ਕਿੱਥੇ ਆ?
ਤੇ ਡੈਡੀ ਜੀ ਜਿਹੜੇ ਜਿਹੜੇ ਪੀਸ ਡੈਡੀ ਜੀ ਉਹ ਮੋਟੇ ਰਹਿ ਗਏ ਨੇ, ਉਹਨਾਂ ਦਾ ਕਰਨਾ।
ਬਹੂ ਕਿੱਥੇ ਆ?
ਕਿਹੜੀ?
ਜਿਹੜੇ ਵਿੱਚ ਮੋਟੇ ਰਹਿ ਗਏ।
ਉਹ ਦਾਲ ਸਬਜ਼ੀ ਬਣਦੀ।
ਵਿੱਚੇ ਦਾਲ ਚ ਪਾ ਲਾ।
ਇਹ ਨਾਲ ਹੀ ਬਹਿ ਜਾਂਦੀ ਹੈ। ਹਰਗੁਣ, ਕੀ ਕਰਦੀ ਪਈ?
ਉਹ ਕੱਟਣ ਸੁੱਟਣ ਚੀਜ਼ਾਂ ਵੀ ਇਹੋ ਹੀ ਆ। ਮੈਂ ਨਹੀਂ ਤੈਨੂੰ ਕੋਈ ਦੂਜਾ
ਅੱਗੇ ਨਾ ਦੀਪੂ ਡੈਡੀ ਤੇਰੇ ਨੂੰ ਨਾ ਅੱਗੇ ਕਹਿਣ ਡਈ, ਕੀ ਕਹਿਣ ਡਈ ਸੀ ਅੱਗੇ? ਕੀ ਕਹਿਣ ਡਈ ਦਾਦੂ ਨੂੰ? ਕਹਿੰਦੀ ਬਦਤਮੀਜ਼।
ਤੂੰ ਨੀ ਬਦਤਮੀਜ਼।
ਆਪੇ ਕਹਿੰਦਾ ਬਦਤਮੀਜ਼, ਆਪੇ ਕਹਿੰਦਾ।
ਆਪੇ ਕਿਹਾ ਸੀ, ਆਪੇ ਹੀ ਹਾਂ ਕਹਿੰਦੀ, ਆਪੇ ਹੀ ਕਹਿੰਦਾ ਤੂੰ ਬਦਤਮੀਜ਼ ਹੈ।
ਆਪੇ ਕਹਿੰਦਾ ਬਦਤਮੀਜ਼।
ਤੇ ਮੈਂ ਇਹਨੂੰ ਉਹ ਗਲੀ ਚ ਗੁਆਂਢੀਆਂ ਘਰੋਂ ਬਾਂਹ ਫੜ ਕੇ ਇਹਨੂੰ ਲਿਆਂਦਾ ਨਾ, ਤੇ ਕਹਿੰਦੀ ਆ ਪਾਗਲ ਹੋਈ ਆ।
ਪਾਗਲ।
ਪਤਾ ਨਹੀਂ ਕਿੱਥੋਂ ਸਿੱਖਦੀ, ਥੱਪੜ ਪੈਣਾ ਮੈਂ ਤੇ।
ਨਾ ਪੁੱਤ, ਪੁੱਤ ਗਲਤ ਨਹੀਂ ਬੋਲਿਆ ਤੂੰ।
ਏਦਾਂ ਨਹੀਂ ਬੋਲੀਦਾ ਹੁੰਦਾ।
ਹਾਂ ਹਰਗੁਣ ਇਹਦੇ
ਪਾਗਲ ਹੋਈ ਆ।
ਹਰਗੁਣ ਕਹਿੰਦਾ ਸਕੂਲ ਪਾ ਦੇਣਾ ਇਹਨੂੰ।
ਇਹਦੇ ਮਾਰਿਆ ਕਰੋ ਨਾਲ ਹੀ।
ਪਾਗਲ ਹੋਈ ਆ।
ਹੁਣ ਨਾ ਇਹਨੂੰ ਸਿਖਾਓ ਯਾਰ, ਇਹਨੂੰ ਨਾ ਬਾਥਰੂਮ ਬੂਥਰੂਮ ਚੰਗੀ ਆਦਤ ਆਦਤ ਪਾਓ ਇਹਨੂੰ।
ਹਾਏ ਹਰਗੁਣ, ਬਿਜਲੀ।
ਜਦੋਂ ਆਦਤ ਉਤ ਪੈ ਗਈ ਨਾ, ਜਦੋਂ ਫਿਰ ਇਹਨੂੰ ਸਕੂਲੇ ਪਾ ਪਾ ਦੇਣਾ ਫਿਰ ਇਹਨੂੰ।
ਹਾਏ, ਬਿਜਲੀ ਲਿਸ਼ਕਣ ਲੱਗੀ, ਵੇਖੀ ਹੁਣੇ। ਹੋਰ।
ਨਹੀਂ ਜਾਂਦੀ ਆ ਬਾਥਰੂਮ ਚ।
ਮੈਂ ਇੱਕ ਇੰਨਾ ਕੁ
ਹਾਏ, ਬਿਜਲੀ ਲਿਸ਼ਕਣ ਦੀ।
ਏ ਏ
ਹਾਂ ਆ ਗਿਆ।
ਕੀ ਆਂਦੇ ਹਰਗੁਣ? ਆਈ। ਕੀ ਆ ਰਿਹਾ ਹਰਗੁਣ?
ਹੂੰ। ਬਸ ਜੇ ਮੈਂ ਲੋਹੇ ਦਾ ਬਣਿਆ।
ਬਸ ਕਰੋ।
ਬਸ ਵਾਸਤੇ ਤੇ ਕਿਹਾ ਬਸ ਕੇ ਆ ਮੇਰੇ ਹੱਥ ਉੱਪਰ।
ਰੁਕ ਜਾ, ਮੈਂ ਬਾਬਾ ਸਾਫ ਕਰ।
ਨਹੀਂ, ਕੱਪੜੇ ਨਾਲ ਨਹੀਂ ਆ ਉੱਥੇ ਲੈ ਜਾਂਦਾ ਦਾਦੀ ਦੇ।
ਕਹਿੰਦੀ ਮੈਂ ਕੱਪੜੇ ਨਾਲ ਸਾਫ਼ ਕਰਦੀ, ਕਿੱਡੀ ਤੇਜ਼
ਲੈ।
ਚਲ ਗਈ। ਕੀ ਕਰਨ ਨੀ ਬਾਹਰ? ਹਾਂ,
ਹੂੰ। ਨਾ ਜਾਈਂ।
ਅੰਦਰ ਆਇਆ ਚੱਲ, ਮੀਂਹ ਚ ਨਹਾਉਂਦੀ ਐ ਵੇਲੇ ਅੱਧੀ ਰਾਤ ਬਾਹਰ ਨੌ ਜਾ ਵੇਲੇ ਆ ਜਾ ਅੰਦਰ। ਮੀਂਹ ਪੈਣ ਦੇ, 1 ਵੱਜਣ ਵਾਲਾ ਤੇ ਸੁੱਤੀ ਨੀ ਹਲੇ ਤੱਕ।
ਹੁਣ ਨਾ ਜਾਈਂ।
ਬਿੱਲੀ ਵੀ ਆਏ ਨੀ ਵੇਖੀ।
ਮੰਮੀ ਨੂੰ ਆਂਦਾ।
ਨਹਾਉਣਾ ਨੀ ਆ। ਹਾਏ, ਮੀਂਹ ਵੇਖ ਕਿੰਨਾ ਤੇਜ਼।
ਤੂੰ ਗੰਦੇ ਕਰਕੇ ਆ ਗਈ।
ਚੱਲ ਹਰਗੁਣ, ਅੰਦਰ ਪਹੁੰਚ ਹੁਣ।
ਹੁਣ ਨਾ ਜਾਈਂ।
1 ਵੱਜ ਗਿਆ ਵਾ ਰਾਤ ਦਾ।
ਹੁਣ ਨਾ ਜਾ।
ਹੈ।
ਚੱਲ ਚੱਲ, ਆਇਆ।
ਮੈਂ ਨੂੰ ਆਂਦਾ ਲੈ ਤੇ ਚੱਲ ਉੱਥੇ ਚੱਲ।
ਤੇਜ਼ ਹੀ ਬੜਾ ਮੀਂਹ ਤੇ।
ਚੱਲ।
ਹਾਏ, ਆ ਜਾ, ਬਿੱਲੀ ਨਾ ਆ ਜੇ ਘਰ ਥੱਲਿਓਂ। ਗੱਡੀ ਥੱਲੇ ਹੁੰਦੀ ਨਾ, ਤੈਨੂੰ ਪਤਾ ਤੇ ਹੈਗਾ ਵਾ।
ਇੱਧਰ ਕਿੱਧਰ ਬੜੀ ਜਾਨੀ ਪਾਣੀ ਕੰਮ ਜਾ।
ਉਹ ਵੀ ਗੱਡੀ ਥੱਲੇ ਹਰਗੁਣ ਬਿੱਲੀ ਬੈਠੀ। ਆ ਜਾ ਆ ਜਾ।
ਪੈਰ ਪੂੰਝੇ ਡਿੱਗਣ ਲੱਗੀ ਨਾ ਇੱਥੇ ਪੈਰ ਪੂੰਝ।
ਮੈਂ ਚੱਲੀ, ਬਾਏ।
ਚੰਗੀ ਤਰ੍ਹਾਂ ਪੂੰਝ।
ਬਿੱਲੀ ਆਈ ਨਹੀਂ ਹੁਣੇ, ਵੇਖੀ ਉਹ ਬਿਜਲੀ ਲਿਸ਼ਕਣ ਦੀ। ਹਾਏ ਬਿਜਲੀ।
ਮੈਂ ਬੱਜੀ ਦੇ ਕਰਨੀ ਆ।
ਹੂੰ।
ਤੈਨੂੰ ਡਰ ਨਹੀਂ ਲੱਗਦਾ? ਤੈਨੂੰ ਡਰ ਨਹੀਂ ਲੱਗਦਾ?
ਅਰੇ।
ਫੇਰ ਫੇਰ ਗੰਦੇ ਕਿਉਂ ਕਰ?
12:45 ਹੋ ਗਿਆ ਰਾਤ ਦਾ। ਇਹ ਹਾਲੇ ਤੱਕ ਨਹੀਂ ਸੁੱਤੀ। ਚੱਲ ਆ ਸੋਈਏ।
ਨਹੀਂ ਮੰਮਾ।
ਆ ਜਾ ਆ ਜਾ।
ਨਹੀਂ।
ਲਾਈਟ ਵੀ ਨਹੀਂ ਆਉਂਦੀ ਤੇ ਏਸੀ ਤੋਂ ਬਿਨਾਂ ਸੁੱਤਾ ਵੀ ਨਹੀਂ ਜਾਣਾ।
ਆਜਾ।
ਅੰਦਰਾਂ 'ਚ ਗਰਮੀ ਹੋ ਗਈ ਆ ਨਾ, ਬਾਹਰ ਠੰਡਾ ਹੋਇਆ।
ਹੁਣ ਨਾ ਫੇਰ ਤੂੰ ਪੈਰ ਪੂੰਝ ਇੱਥੇ। ਤੈਨੂੰ ਸਮਝ ਨਹੀਂ ਲੱਗਦੀ?
ਆਜਾ ਆਜਾ, ਸਾਫ ਕਰਤਾ।
ਹਾਂ, ਤੂੰ ਕੀਤਾ ਸਾਰਾ ਗੰਦਾ ਕਰਤਾ ਕਰ।
ਬਣ ਗਿਆ।
ਹੂੰ।
ਬਣ ਗਿਆ। ਇਹ ਸੌਂ ਗਏ ਲਾ, ਇਹ ਸੁੱਤੇ ਆ। ਅੰਦਰ ਕਿੰਨੀ ਗਰਮੀ ਆ। ਨੀਂਦ ਆ ਗਈ ਹੈ? ਨੀਂਦ ਆ ਗਈ ਆ? ਏਸੀ ਤੋਂ ਬਿਨਾ।
ਹੈ?
ਏਸੀ ਤੋਂ ਬਿਨਾ ਨੀਂਦ।
ਹਾਂਜੀ।
ਗਰਮੀ ਨੀ ਲੱਗਣ ਦੀ?
ਆਹ।
ਤੇ ਉਹ ਹਰਗੁਣ ਗਲੀ ਚ ਘੁੰਮਣ ਦੀ ਹੈ।
ਵਾਹ।
ਹਾਂ।
ਯਾਰ, ਕੋਈ ਚੀਜ਼ ਨਿਕਲ ਕੇ ਲੜ ਜੇ ਚੰਗੀ। ਖਿਆਲ ਰੱਖੀ ਮੇਰਾ ਬਾਊ ਉਹਦਾ ਯਾਰ ਨਿੱਕੀ ਦਾ।
ਪਾਪਾ ਲੱਗ ਗਏ।
ਡੈਡੀ ਉੱਥੇ ਬਣ ਗਿਆ ਖੜਾ।
ਬਣ ਗਿਆ।
ਉਹ ਆ ਜਾਂਦੇ।
ਨਹੀਂ ਬਾਬੂ, ਤੂੰ ਸੋਹਣੇ
ਸੋਹਣੇ ਪਾਏ।
ਮੇਰੇ ਬਾਬੂ ਕਹਿੰਦਾ ਮੈਂ ਪਹੁੰਚ ਗਈ। ਲਓ ਤੌਲੀਏ ਨਾਲ ਪੂੰਝ ਲੈ। ਲੈ ਚੱਲ। ਇਹ ਛੱਡ ਦੇ। ਤੂੰ ਸੋਹਣਾ ਬਾਬੂ ਬਣ ਗਿਆ। ਚੱਲ ਮੈਂ ਆ ਜਾ, ਉੱਥੇ ਚੱਲੀਏ ਦੋਵੇਂ ਜਣੇ।
ਘਿਓ ਪਾਤਾ, ਘੱਟ ਹੋਊ ਫਿਰ ਪਾ ਲਾਂਗੇ।
ਆਹ ਕੜਾਹ ਵਧੀਆ ਲੱਗਦਾ ਮੂੰਗੀ ਦਾ।
ਆਹੋ, ਘੱਟ ਹੀ ਆ।
ਪੀਸੀ ਹੋਈ ਲੈ ਆਵਾਂਗੇ ਨਾ।
ਆਹੋ।
ਜਦੋਂ ਦਿਲ ਕੀਤਾ ਬਣਾਵਾਂਗੇ।
ਆਪਾਂ ਦੇਸੀ ਘਿਓ ਚ ਹੀ ਬਣਾਈਦਾ ਜਦੋਂ ਬਣਾਈਦਾ।
ਹਾਂ।
ਬੜਾ। ਉਹ ਜਿੰਨਾ
ਲੈ ਆਓ ਇਹਨੂੰ ਅੰਦਰ।
ਬੂਹਾ ਬੰਦ ਕਰੀਏ ਸ਼ਾਂਤ।
ਡਰ ਗਈ ਹੁਣ ਬਿਜਲੀ ਤੋਂ?
ਬੂਹਾ ਬੰਦ ਕਰੀਏ।
ਹੁਣ ਕਿਉਂ ਡਰੀ ਹੈ?
ਡਰ ਜਾਂਦਾ ਹੀ ਲੱਗੇ।
ਪਰ ਅੰਦਰ ਬੜੀ ਗਰਮੀ ਹੈ, ਬੜਾ ਹੁਮਸ ਹੋਇਆ। ਅੱਗੋਂ ਬਿਜਲੀ ਤੋਂ ਡਰਿਆ ਸੀ? ਕੀ ਕਰਦੀ ਬਿਜਲੀ?
ਹੱਦ ਹੋ ਗਈ।
ਕਿੱਦਾਂ ਬਿੱਲੀ ਕਰਦੀ?
ਬਿਜਲੀ।
ਬਿਜਲੀ ਕਿੱਦਾਂ ਕਰਦੀ? ਬਿਜਲੀ ਕਿੱਦਾਂ ਕਰਦੀ? ਤੈਨੂੰ ਨੀਂਦ ਨਹੀਂ ਆਈ।